ਜਿਵੇਂ ਹੀ ਕਾਂਗਰਸ ਵੱਲੋਂ ਆਪਣੇ ਉਮੀਦਵਾਰਾਂ ਦੇ ਨਾਮਾਂ ਦਾ ਐਲਾਨ ਕੀਤਾ ਗਿਆ, ਤਾਂ ਉਸ ਸਮੇਂ ਤੋਂ ਹੀ ਕਈ ਥਾਵਾਂ ਤੇ ਕਾਂਗਰਸ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ, ਜਿਸ ਦੀ ਇੱਕ ਉਦਾਹਰਣ ਅਨੰਦਪੁਰ ਸਾਹਿਬ ਤੋਂ ਸਾਹਮਣੇ ਆਈ ਹੈ, ਜਿੱਥੇ ਆਪਣੀ ਦਾਅਵੇਦਾਰੀ ਪੇਸ਼ ਕਰ ਰਹੇ ਜੀਐਸ ਬਾਲੀ ਨਾਲ ਵੀ ਕੁਝ ਅਜਿਹਾ ਹੀ ਹੋਇਆ। ਪਾਰਟੀ ਨੇ ਜਿਵੇਂ ਹੀ ਮਨੀਸ਼ ਤਿਵਾੜੀ ਦਾ ਨਾਮ ਉਮੀਦਵਾਰੀ ਵਜੋਂ ਐਲਾਨਿਆ, ਤਾਂ ਉਸ ਸਮੇਂ ਤੋਂ ਹੀ ਬਾਲੀ ਨੇ ਆਪਣਾ ਰੁਖ ਬਦਲ ਲਿਆ ਅਤੇ ਪਾਰਟੀ ਦੇ ਵਿਰੁੱਧ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ। ਐਸੇ ਦੌਰਾਨ ਜੀਐਸ ਬਾਲੀ ਵੱਲੋਂ ਮੋਹਾਲੀ 'ਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿੱਥੇ ਉਹਨਾਂ ਮੁੱਖ ਮੰਤਰੀ ਨੂੰ ਨਿਸ਼ਾਨੇ ਤੇ ਲਿਆ।
ਕਾਨਫਰੰਸ ਕਰਨ ਦਾ ਮਤਲਬ ਇਹ ਹੈ ਕਿ ਜਿਹੜੀਆਂ ਨੀਤੀਆਂ ਨੇ ਅਮਰਿੰਦਰ ਸਿੰਘ ਸਾਹਿਬ ਦੀਆਂ, ਜਿਹੜੀਆਂ ਲੋਕ ਮਾਰੂ ਨੀਤੀਆਂ ਹੈਗੀਆਂ ਨੇ, ਸਭ ਤੋਂ ਪਹਿਲੇ ਜਿਹੜਾ ਇਹਨਾਂ ਨੇ ਕੰਮ ਕੀਤਾ punjab ਦੇ ਅੰਦਰ, ਅੱਜ 2.5 ਸਾਲ ਦੇ ਅੰਦਰ, ਯਾਨੀ ਇਹ ਮੈਂ ਕਹਿ ਸਕਦਾ ਕਿ ਇੱਕ ਵੀ punjab ਦਾ ਅਗਰ ਮੁੱਦਾ ਜਿਹੜਾ ਇਹਨਾਂ ਨੇ ਕਹੇ ਸੀ, ਮੈਂ ਤਾਂ 8 ਮੁੱਦੇ ਰੱਖੇ ਨੇ ਸਿਰਫ, ਮੈਂ ਬਾਕੀ ਮੁੱਦੇ ਨਹੀਂ ਰੱਖੇ ਜਿਹੜੇ ਲੋਕਾਂ ਨਾਲ ਸਿੱਧੇ ਸੰਪਰਕ 'ਚ ਨੇ। ਉਹ ਇਹਨਾਂ ਨੇ 8 ਮੁੱਦਿਆਂ ਦੇ ਵਿੱਚ ਨਾ ਇਹਨਾਂ ਦਾ ਫਾਈਨੈਂਸ ਮਿਨਿਸਟਰ ਕੋਈ ਜਵਾਬ ਦੇ ਰਿਹਾ, ਨਾ ਹੀ ਮੁੱਖ ਮੰਤਰੀ ਕੋਈ ਜਵਾਬ ਦੇ ਰਿਹਾ। ਅਗਰ ਮੈਂ ਪਾਰਟੀ ਦਾ ਪ੍ਰਵਕਤਾ ਸੀ, ਅਗਰ ਮੈਂ ਗਵਰਨਮੈਂਟ ਦਾ ਪ੍ਰਵਕਤਾ ਸੀ, ਅਗਰ ਮੇਰੇ ਕੋਲ ਐਡੀਆਂ ਐਡੀਆਂ ਪੋਸਟਾਂ ਰਹੀਆਂ, ਅਮਰਿੰਦਰ ਸਿੰਘ ਸਾਹਿਬ ਤੁਸੀਂ ਹੀ ਮੈਨੂੰ ਬਣਾਇਆ ਸੀ, ਅੱਜ ਮੈਂ ਪਾਰਟੀ ਛੱਡਤੀ ਹੈ, ਉਹਦੇ ਵੀ ਕਾਰਨ ਨੇ ਪਾਰਟੀ ਛੱਡਣ ਦੇ। ਅਗਰ ਅੱਜ ਮੈਂ ਸੱਚਾਈ ਬੋਲ ਰਿਹਾ ਤੇ ਕੋਈ ਬੰਦਾ ਇੰਨੀ ਗੱਲ ਤਾਂ ਆ ਕੇ ਦੱਸੇ ਮੈਨੂੰ ਇਹਨਾਂ ਦੇ ਪਾਰਟੀ ਦਾ, ਉਹ ਕੋਈ ਵੀ ਪ੍ਰਵਕਤਾ ਆ ਕੇ ਦੱਸੇ। ਲੋਕ ਮਾਰੂ ਨੀਤੀਆਂ ਅਮਰਿੰਦਰ ਸਿੰਘ ਸਾਹਿਬ ਦੀਆਂ। ਔਰ ਜਿਹੜੇ ਆਉਣ ਵਾਲੇ ਟਾਈਮ 'ਚ, ਅੱਜ ਇਹ ਪਹਿਲੀ ਦੂਸਰੀ ਕਾਨਫਰੰਸ ਹੈ, ਮੈਂ ਚਾਰ ਪ੍ਰੈਸ ਕਾਨਫਰੰਸ ਪੂਰੇ punjab 'ਚ ਹੋਰ ਕਰਾਂਗਾ ਇਹਨਾਂ ਦੀਆਂ ਨੀਤੀਆਂ ਦੇ ਬਾਰੇ ਕਿ ਇਹਨਾਂ ਨੇ punjab ਦੇ ਵਿੱਚ ਕੀ ਕੀਤਾ। ਔਰ ਅਗਲੇ ਅਗਰ 3 ਸਾਲ ਇਹ ਰਹਿ ਗਏ ਚੀਫ ਮਿਨਿਸਟਰ, ਇਦੂੰ ਮਾੜਾ ਹਾਲ ਕਰ ਦੇਣਗੇ, ਜੋ ਅਕਾਲੀ ਦਲ ਨੇ ਕੀਤਾ ਸੀ ਉਦੂੰ ਕਿਤੇ ਮਾੜਾ ਹਾਲ ਕਰ ਦੇਣਗੇ punjab ਦਾ।
ਤੁਸੀਂ ਹੁਣ ਤੱਕ ਡਿਬੇਟ ਦੇ ਵਿੱਚ ਹਮੇਸ਼ਾ ਕਾਂਗਰਸ ਦੇ ਹੱਕ ਦੇ ਬੋਲਦੇ ਵਿੱਚ, ਤੁਹਾਨੂੰ ਕਾਂਗਰਸ ਨੇ ਨਿਸ਼ਕਾਸਿਤ ਕਰਤਾ ਤੇ ਹੁਣ ਤੁਸੀਂ ਉਹਦੇ ਅਗੇਂਸਟ ਬੋਲਣ ਲੱਗ ਗਏ।
ਹੁਣ ਮੈਂ ਫੇਰ ਤੁਹਾਡੀ ਗੱਲ ਦੇ ਉੱਤੇ ਮਾਨਯੋਗ ਮੈਂ ਫੇਰ ਆਬਜੈਕਸ਼ਨ ਕਰਾਂਗਾ। ਆਹ ਹਿੰਦੁਸਤਾਨ ਟਾਈਮਜ਼ ਦੀ news ਹੈ, ਹਿੰਦੁਸਤਾਨ ਟਾਈਮਜ਼ ਦੀ। ਉਹਨਾਂ ਨੇ ਕਿਹੜੀ ਡੇਟ ਲਿਖੀ ਹੈ ਤੇ ਤੁਸੀਂ ਕਿਹੜੀ ਡੇਟ ਲਿਖੀ ਹੈ ਇਹਨਾਂ ਨੇ? ਹਿੰਦੁਸਤਾਨ ਟਾਈਮਜ਼ ਕਹਿ ਰਿਹਾ ਕਿ 12 ਤਰੀਕ, 13 ਤਰੀਕ ਨੂੰ ਗੁਰਵਿੰਦਰ ਸਿੰਘ ਬਾਲੀ ਨੇ ਤਿਆਗ ਪੱਤਰ ਦਿੱਤਾ। ਇਹ ਕੀ ਮੈਨੂੰ ਨਿਸ਼ਕਾਸਿਤ ਕਰਨਗੇ? ਮੈਨੂੰ ਇੰਨੀ ਕੁ ਸਭਿਅਤਾ ਪਤਾ ਹੈਗੀ ਹੈ ਕਿ ਸਭ ਤੋਂ ਪਹਿਲੇ ਮੈਂਬਰਸ਼ਿਪ ਛੱਡੀਦਾ ਹੁੰਦਾ, ਬਾਅਦ ਚ ਪੋਸਟਾਂ ਛੱਡੀਦਾ ਹੁੰਦਾ। ਤੇ ਮੈਂ ਪਹਿਲੇ ਹੀ ਇਹ ਗੱਲ ਕਹੀ ਸੀ ਕਿ ਹੁਣ ਕਿਸੇ ਚੈਨਲ ਨੇ ਮੈਨੂੰ ਇਹ ਗੱਲ ਪੁੱਛੀ ਸੀ ਕਿ ਸਦੱਸਤਾ ਵੀ ਛੱਡੀ, ਮੈਂ ਕਿਹਾ ਜੀ ਪਹਿਲੇ ਪਹਿਲੇ ਸਦੱਸਤਾ ਛੱਡੀਦਾ, ਉਸ ਤੋਂ ਬਾਅਦ ਪੋਸਟਾਂ ਛੱਡੀਦਾ। ਤੇ ਮੈਂ ਤਾਂ ਬਾਰ-ਬਾਰ ਕਹਿੰਦਾ ਕਿ ਉਹਨਾਂ ਲੋਕਾਂ ਦੇ ਕੋਲ ਚਲੀ ਗਈ ਇਹ ਪਾਰਟੀ ਜਿਨ੍ਹਾਂ ਨੂੰ ਪਾਰਟੀ ਦੀ ਆਈਡੀਓਲੋਜੀ ਨਹੀਂ ਪਤਾ, ਜਿਨ੍ਹਾਂ ਨੂੰ ਪਾਰਟੀ ਦੇ ਬਾਰੇ ਹੀ ਨਹੀਂ ਪਤਾ। ਮਾਨਯੋਗ ਲਾਲ ਸਿੰਘ ਜੀ ਇਹ ਗੱਲ ਕਰ ਰਹੇ ਨੇ ਕਿ ਲਾਲ ਸਿੰਘ ਜੀ, ਮੈਨੂੰ ਇਹ ਪਤਾ ਜਿਹੜੀ ਹੈਂਡਰਾਈਟਿੰਗ ਔਰ ਜਿਹੜੀ ਭਾਸ਼ਾ ਲਿਖੀ ਗਈ ਹੈ ਉਹ ਲਾਲ ਸਿੰਘ ਜੀ ਦੀ ਨਹੀਂ ਹੈਗੀ ਵੀ ਉਹ ਲਾਲ ਸਿੰਘ ਜੀ ਨੇ। ਇਹ ਜਿਹੜੇ ਉੱਥੇ ਬੈਠੇ ਨੇ ਕਾਂਗਰਸ ਦੇ ਵਿੱਚ ਵਪਾਰੀ ਬੈਠੇ ਨੇ, ਜਿਹੜੇ ਪੋਸਟਾਂ ਵੇਚਦੇ ਨੇ, ਇਹ ਉਹਨਾਂ ਦੀ ਹੈਗੀ ਇਹ ਭਾਸ਼ਾ। ਤੇ ਹੁਣ ਲਾਲ ਸਿੰਘ ਜੀ ਇਹ ਕਹਿਣ ਜੀ ਗੁਰਵਿੰਦਰ ਸਿੰਘ ਬਾਲੀ ਜੀ ਨੇ ਹੱਦ ਪਾਰ ਕਰਤੀ। ਕਿਹੜੀ ਹੱਦ ਪਾਰ ਕਰਤੀ ਜੀ? ਮੈਂ ਤੇ ਸੱਚਾਈਆਂ ਦੱਸੀਆਂ ਲੋਕਾਂ ਨੂੰ ਕਿ ਵਿਕਦੀ ਹੈ ਕਾਂਗਰਸ।
ਬਾਲੀ ਜੀ, ਜੇ ਤੁਹਾਨੂੰ ਟਿਕਟ ਮਿਲ ਜਾਂਦਾ, ਫਿਰ ਤੁਸੀਂ ਕੈਪਟਨ ਸਰਕਾਰ ਦੇ ਸ਼ੋਲੇ ਗਾਉਣੇ ਸੀ, ਹੁਣ ਤੁਸੀਂ ਤਵਾ ਲਾਉਣ ਲੱਗੇ।
ਬਿਲਕੁਲ।
ਇਹ ਕੀ ਚੱਕਰ ਹੈ?
ਬਿਲਕੁਲ ਤੁਹਾਡੀ ਗੱਲ 100% ਰਾਈਟ ਹੈ, ਮੈਂ ਬਿਲਕੁਲ ਵੀ ਨਹੀਂ ਕੱਟਾਂਗਾ ਤੁਹਾਡੀ ਗੱਲ। ਫਿਰ ਬਾਈ ਮੈਨੂੰ ਟਿਕਟ ਕਿਉਂ ਨਹੀਂ ਦਿੱਤੀ? ਆਹ ਮੋਹਾਲੀ ਦੇ ਅੰਦਰ
ਨਹੀਂ, ਹੁਣ ਤੁਸੀਂ ਤਵਾ ਲਾਉਂਦੇ ਹੋ, ਪਹਿਲਾਂ ਕਿਉਂ ਨਹੀਂ ਸੀ ਲਾਉਂਦੇ?
ਸਰ, ਸਰ, ਮੇਰੀ ਗੱਲ
ਨਾ ਮਿਲਣ ਕਰਕੇ ਮਤਲਬ ਥੋੜਾ ਜਿਹਾ ਗੁੱਸਾ ਕੱਢ ਰਹੇ।
ਸਰ, ਮੇਰੀ ਗੱਲ ਸੁਣੋ, ਉਹ ਵੀ ਇੱਕ ਗੁੱਸਾ ਮੇਰਾ ਜਾਇਜ਼ ਆ। ਆਹ ਜਿਹੜੀ ਗੱਲ ਹੈ, 1984 ਚ ਮੈਂ ਇੱਥੇ ਪ੍ਰਧਾਨ ਬਣਿਆ ਸੀ ਇਸ ਮੋਹਾਲੀ ਦਾ। ਮੇਰਾ ਖਿਆਲ ਸਰਦਾਰ ਸਾਹਿਬ ਤੁਹਾਡੀ ਇੰਨੀ ਉਮਰ ਹੀ ਨਹੀਂ ਹੋਣੀ। ਮੈਂ ਉਸ ਵੇਲੇ ਰੈਲੀਆਂ ਕੱਢਦਾ ਹੁੰਦਾ ਸੀ ਆਤੰਕਵਾਦ ਦੇ ਖਿਲਾਫ, ਉਗਰਵਾਦ ਦੇ ਖਿਲਾਫ। ਉਸ ਵੇਲੇ ਖਾਲਿਸਤਾਨ ਦੇ ਖਿਲਾਫ ਮੈਂ ਕੱਢਦਾ ਹੁੰਦਾ ਸੀ। ਇੱਥੇ ਜਿਹੜੇ ਵੱਡੇ ਵੱਡੇ ਲੋਕ ਜਿਹੜੇ ਮਾਰੇ ਗਏ ਨੇ, ਉਹਨਾਂ ਦੇ ਵੀ ਮੈਂ ਨਿਸ਼ਾਨੇ ਤੇ ਸੀ। ਕਾਂਗਰਸ ਭਵਨ ਦੇ ਸਾਹਮਣੇ ਗੋਲੀਆਂ ਚੱਲੀਆਂ, ਅਸੀਂ ਨਿਸ਼ਾਨੇ ਤੇ ਸੀ। ਜੇ 37 ਸਾਲ ਮੈਨੂੰ ਪਾਰਟੀ 'ਚ ਲੱਗਣ ਤੇ ਅੱਜ ਤੱਕ ਟਿਕਟ ਨਹੀਂ ਦਿੱਤੀ ਗਈ, ਮਨੀਸ਼ ਤਿਵਾਰੀ ਨੇ ਦਿੱਲੀ ਦੀ politics ਕੀਤੀ ਤਾਂ ਮੈਂ punjab ਦੀ ਕੀਤੀ। ਮਨੀਸ਼ ਤਿਵਾਰੀ ਨੂੰ ਪੁੱਛੋ ਕਿ 10 ਸਾਲ ਜਿਹੜੇ ਪਿਛਲੇ ਅਸੀਂ ਹੰਢਾਏ ਨੇ, ਕਿਆ ਤੂੰ ਆ ਕੇ politics ਕੀਤੀ? ਕਿਆ ਤੂੰ ਇੱਥੇ ਦੀ ਪ੍ਰਵਕਤਾ ਕੀਤੀ? ਕਿਆ ਤੂੰ ਅਕਾਲੀ ਦਲ ਨਾਲ ਲੜਿਆ? ਕਿਆ ਤੂੰ ਬੀਜੇਪੀ ਨਾਲ ਲੜਿਆ? ਕਿਆ ਸਰਕਾਰ ਨਾਲ ਲੜਿਆ? ਦਿੱਲੀ 'ਚ ਬਹਿ ਕੇ ਸਟੇਟਮੈਂਟ ਦਿੱਤੀ। 14 ਲੱਖ ਬੰਦਾ ਅਗਰ ਕੋਈ ਵੀ ਇੰਨੀ ਗੱਲ ਕਹਿ ਦੇਵੇ, ਅਨੰਦਪੁਰ ਸਾਹਿਬ ਤੋਂ 14.5 ਲੱਖ ਇਹਨੂੰ ਕਿਸੇ ਦਾ ਘਰ ਪਤਾ ਹੋਵੇ। ਅੱਜ ਕਲੀਅਰੈਂਸ ਦੇ ਰਹੇ ਸੀ, ਮੈਂ ਤਾਂ ਚੰਡੀਗੜ੍ਹ ਜੰਮਿਆ, ਰਹਿੰਦਾ ਤੇ ਦਿੱਲੀ।
ਇੱਥੇ ਇਹ ਵੀ ਦੱਸ ਦਈਏ ਕਿ ਬਾਲੀ ਤੋਂ ਹੁਣ ਉਸ ਦੀ ਸਿਕਿਉਰਿਟੀ ਵਾਪਸ ਲੈ ਲਈ ਗਈ ਹੈ। ਪਿਛਲੇ 4 ਸਾਲਾਂ ਤੋਂ ਬਾਲੀ ਨੂੰ ਜੋ ਗਾਰਡ ਦਿੱਤੇ ਗਏ ਸਨ, ਉਹ ਹੁਣ ਵਾਪਸ ਲੈ ਲਏ ਗਏ ਨੇ।
ਨਾ ਦੇਵੇ ਤੇ ਇਹ ਕਿਹਦੀ ਨਾਮੋਸ਼ੀ ਹੈ, ਮੇਰੀ ਕਿ ਪਾਰਟੀ ਦੀ? ਤੁਸੀਂ ਦੱਸ ਦਿਓ ਸਰ, ਮੈਂ ਤੁਹਾਡੇ ਕੋਲੋਂ ਪੁੱਛ ਰਿਹਾ।
ਨਹੀਂ, ਪਰ ਤੁਸੀਂ ਆਪਣੇ ਸ਼ਬਦਾਂ 'ਚ ਹੀ ਕਿਹਾ।
ਸਰ, ਮੈਂ ਹੁਣ ਫੇਰ ਬੇਨਤੀ ਕਰ ਰਿਹਾ, ਮੈਂ ਸਰ ਫੇਰ ਬੇਨਤੀ ਕਰ ਰਿਹਾ ਹੱਥ ਜੋੜ ਕੇ ਤੁਹਾਡੇ ਅੱਗੇ।
ਤੁਹਾਡੀ ਟਿਕਟ ਕੱਟਣ ਦੇ ਕਾਰਨ ਕੀ ਨੇ? ਕੋਈ ਪੈਸਾ ਚੱਲਿਆ ਜਾਂ ਕੀ ਹੋਇਆ ਜੀ?
ਬਹੁਤ ਅੱਛਾ ਕੁਐਸਚਨ ਤੁਹਾਡਾ। ਗੱਲ ਸਿੱਧੀ ਸਿੱਧੀ ਹੋਈ ਹੈ ਕਿ ਅਮਰਿੰਦਰ ਸਿੰਘ ਨੂੰ ਮੇਰੀ ਟਿਕਟ ਕਟਾਈ।
ਕਾਰਨ?
ਉਹਦਾ ਕਾਰਨ ਇਹ ਸੀ, ਅਮਰਿੰਦਰ ਸਿੰਘ ਨੇ ਉੱਥੇ ਦਲੀਲ ਦਿੱਤੀ ਹੈ ਕਿ ਗੁਰਵਿੰਦਰ ਸਿੰਘ ਬਾਲੀ ਨੇ ਕੌਂਸਲ ਦਾ ਇਲੈਕਸ਼ਨ ਨਹੀਂ ਲੜਨਾ। ਔਰ ਮੇਰੀ ਸਿੱਧੀ ਟਿਕਟ ਹੋਈ ਹੈ, ਜੋ ਕਿ ਮੈਂ ਅਮਰਿੰਦਰ ਸਿੰਘ ਕੋਲ ਰਿਕਮੈਂਡੇਸ਼ਨ ਨਹੀਂ ਕਰਾਈ। ਅਮਰਿੰਦਰ ਸਿੰਘ ਜੀ ਨੇ ਦੋ ਵਾਰੀ ਮੈਨੂੰ ਟਾਈਮ ਦਿੱਤਾ, 11:30 ਵਜੇ ਦਾ ਤੇ ਸ਼ਾਮ ਨੂੰ 6:30 ਵਜੇ ਦਾ, ਕਪੂਰਥਲਾ ਹਾਊਸ।
ਕਿਹੜੀ ਡੇਟ ਜੀ?
ਡੇਟ ਤਾਂ ਮੈਨੂੰ ਯਾਦ ਨਹੀਂ, ਜਦੋਂ ਫਸਟ ਜਿਹੜੀ ਹੋਈ ਹੈ ਸਕਰੀਨਿੰਗ ਨਹੀਂ, ਮੈਂ ਨਹੀਂ ਗਿਆ, ਕਿਉਂਕਿ ਮੇਰੀ ਜਿੱਥੇ ਗੱਲ ਹੋ ਰਹੀ ਸੀ, ਜਿੱਥੇ ਹੋ ਰਹੀ ਸੀ, ਉਹ ਸੁਪਰੀਮ ਸਰ, ਤੇ ਇਸ ਕਰਕੇ ਮੈਨੂੰ ਲੋੜ ਹੀ ਨਹੀਂ ਸੀ ਅਮਰਿੰਦਰ ਸਿੰਘ ਸਾਹਿਬ ਨੂੰ ਮਿਲਣ ਦੀ।
ਮਿਲੇ ਨਹੀਂ ਫਿਰ?
ਬਾਕੀ ਮਾਨਯੋਗ ਨੇ, ਲੀਡਰ ਨੇ, ਉਹ ਚੀਫ ਮਿਨਿਸਟਰ ਨੇ।
ਜੇ ਤਿਵਾੜੀ ਦਾ ਟਿਕਟ ਕੱਟ ਕੇ ਤੁਹਾਨੂੰ ਟਿਕਟ ਦੇ ਦਿੰਦੇ ਆ, ਫਿਰ ਤੁਸੀਂ ਕਾਂਗਰਸ ਜਾਓਗੇ ਦੁਬਾਰਾ?
ਨਹੀਂ, ਮੈਂ ਤਾਂ ਭਾਈ ਸਾਹਿਬ ਮੋਰਲ ਹੁੰਦਾ ਕੋਈ। ਹੁਣ ਮੈਨੂੰ ਸੀਐਮ ਹਾਊਸ ਤੋਂ ਫੋਨ ਨਹੀਂ ਆਏ?
ਨਹੀਂ, ਨਹੀਂ।
ਕਿਆ ਮੈਨੂੰ ਹੁਣ ਜਾਖੜ ਸਾਹਿਬ ਦੇ ਫੋਨ ਨਹੀਂ ਆਏ? ਨਹੀਂ ਸਰ, ਨਹੀਂ ਜਾਵਾਂ, ਹੁਣ ਇਹ ਬਿਲਕੁਲ ਬੰਦ ਹੋ ਚੁੱਕੀ ਹੈ।
ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਉਹ ਕੈਪਟਨ ਸਰਕਾਰ ਦੀਆਂ ਨਾਕਾਮੀਆਂ ਬਾਰੇ ਵੀ ਖੁਲਾਸੇ ਕਰਨਗੇ ਅਤੇ ਕੈਪਟਨ ਅਮਰਿੰਦਰ ਸਿੰਘ ਨੇ ਆਪਣੀ ਦੋਸਤ ਅਰੂਸਾ ਲਈ ਕੀ ਕੀ ਕੀਤਾ ਹੈ, ਇਸ ਬਾਰੇ ਵੀ ਕਾਨਫਰੰਸਾਂ ਵਿੱਚ ਜ਼ਿਕਰ ਕੀਤਾ ਜਾਵੇਗਾ। ਮੋਹਾਲੀ ਤੋਂ ਦਰਸ਼ਨ ਖੋਖਰ ਦੀ ਰਿਪੋਰਟ, D5 channel Punjabi.